Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜੇ ਭਾਰਤ ਦੀ ਜ਼ਿਲ੍ਹਾ ਗੁਰਦਾਸਪੁਰ ਇਕਾਈ ਦੀ ਇੱਕ ਅਹਿਮ ਮੀਟਿੰਗ ਖਜੂਰੀ ਗੇਟ ਮੁਹੱਲਾ ਵਾਲਮੀਕੀ ਮੰਦਿਰ ਵਿੱਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਮਾਝਾ ਜ਼ੋਨ ਚੇਅਰਮੈਨ ਤਰੁਣ ਚੀਮਾ ਸਾਥੀਆਂ ਸਮੇਤ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੀਟਿੰਗ ਵਿੱਚ ਵਿਚਾਰ ਚਰਚਾ ਤੋਂ ਬਾਅਦ ਸੰਸਥਾ ਨੂੰ ਜ਼ਮੀਨੀ ਪੱਧਰ ਤੇ ਹੋਰ ਮਜ਼ਬੂਤ ਕਰਨ ਲਈ ਕੌਮੀ ਮੁੱਖ ਸੰਚਾਲਕ ਸੰਤ ਮੇਘਨਾਥ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੇਅਰਮੈਨ ਤਰੁਣ ਚੀਮਾ ਨੇ ਡਾਕਟਰ ਕੁਲਦੀਪ ਨਾਹਰ ਜੀ ਨੂੰ ਸੰਸਥਾ ਵਿੱਚ ਮੈਂਬਰ ਨਿਯੁਕਤ ਕੀਤਾ ਅਤੇ ਸੰਸਥਾ ਵਿੱਚ ਸਿਰੋਪਾ ਪਾ ਕੇ ਸੰਸਥਾ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਉਹਨਾਂ ਨੇ ਜਿੱਥੇ ਨਿਯੁਕਤੀ ਪੱਤਰ ਦਿੱਤਾ, ਉੱਥੇ ਉਹਨਾਂ ਦਾ ਸਿਰੋਪਾ ਪਾ ਕੇ ਵਿਸ਼ੇਸ਼ ਸਨਮਾਨ ਵੀ ਕੀਤਾ। ਇਸ ਮੌਕੇ ਤਰੁਣ ਚੀਮਾ ਨੇ ਗੱਲਬਾਤ ਦੌਰਾਨ ਕਿਹਾ ਕਿ ਕੁਲਦੀਪ ਨਾਹਰ ਜੀ ਨੂੰ ਨਿਯੁਕਤ ਕੀਤਾ ਗਿਆ ਅਤੇ ਸੰਸਥਾ ਵਿੱਚ ਪੂਰਾ ਮਾਣ ਸਨਮਾਨ ਮਿਲੇਗਾ। ਉਹਨਾਂ ਨੇ ਕਿਹਾ ਕਿ ਉਹ ਆਸ ਕਰਦੇ ਹਨ ਕਿ ਸੰਸਥਾ ਦੀ ਵਿਚਾਰਧਾਰਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਘਰ ਘਰ ਪ੍ਰਚਾਰ ਕਰਨਗੇ। ਇਸ ਮੌਕੇ ਸਮੁੱਚੀ ਸੰਸਥਾ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਹ ਤਨਦੇਹੀ ਨਾਲ ਨਿਭਾਉਣਗੇ ਅਤੇ ਸੰਸਥਾ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਕੰਮ ਕਰਨਗੇ। ਇਸ ਮੌਕੇ ਹਾਜ਼ਰ ਜ਼ਿਲ੍ਹਾ ਪ੍ਰਧਾਨ ਲੱਕੀ ਉਮਰਪੁਰਾ, ਕਿਸ਼ੋਰ ਗਿੱਲ ਜ਼ਿਲ੍ਹਾ ਚੇਅਰਮੈਨ, ਪ੍ਰਧਾਨ ਹਰਦੇਵ ਸਿੰਘ ਉਮਰਪੁਰਾ, ਅਨੀਲ ਪਾਜੀ, ਯੋਗੇਸ਼ ਚੀਮਾ, ਟੇਕ ਚੰਦ, ਪ੍ਰਧਾਨ ਗੁੱਗਾ ਵੀਰ, ਗੋਰੀ ਮੱਟੂ, ਸਨੀ ਸਬਰਵਾਲ, ਮੈਂਬਰ ਦੀਪਕ, ਟੋਨੀ ਮੈਂਬਰ, ਹਰਦੇਵ ਮਾਨਾ, ਸੋਨੂ ਮੈਂਬਰ, ਗੌਰੀ ਬੈਟਰੀ ਮੈਂਬਰ, ਜ਼ਿਲ੍ਹਾ ਪ੍ਰਧਾਨ ਰੇਖਾ ਚੀਮਾ, ਸਮੂਹ ਸੰਸਥਾ ਦੇ ਮੈਂਬਰ ਹਾਜ਼ਰ ਹਨ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਮੈਂ ਰੇਖਾ ਚੀਮਾ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੇ ਜ਼ਿਲ੍ਹਾ ਪ੍ਰਧਾਨ। ਮੈਂ ਚਾਚਾ ਜੀ ਨੂੰ ਆਪਣੀ ਸੰਸਥਾ ਦੇ ਵਿੱਚ ਸ਼ਾਮਲ ਹੋਣ ਲਈ ਬਹੁਤ ਬਹੁਤ ਵਧਾਈ ਦਿੰਦੀ ਹਾਂ। ਇਹਨਾਂ ਨੂੰ ਵਿਸ਼ਵਾਸ ਆ ਕਿ ਅਸੀਂ ਮਤਲਬ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਆਪਣੇ ਭਗਵਾਨ ਵਾਲਮੀਕੀ ਦਾ ਤੇ ਉਹਨਾਂ ਦੇ ਚੱਲਣ ਵਾਲੇ ਸਾਰੇ ਦਿਸ਼ਾ ਨਿਰਦੇਸ਼ਾਂ ਦਾ ਬਹੁਤ ਜ਼ਿਆਦਾ ਮਤਲਬ ਕਿ ਆਪਣਾ ਪ੍ਰਚਾਰ ਕਰਨਗੇ ਤੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਤਰੁਣ ਚੀਮਾ, ਮਾਝਾ ਜ਼ੋਨ ਚੇਅਰਮੈਨ, ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ, ਯੂਨਿਟ ਬਟਾਲਾ। ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ ਅੰਮ੍ਰਿਤਸਰ ਵਾਲੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਆਪਾਂ ਬਟਾਲਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਚਾਚਾ ਜੀ ਕੁਲਦੀਪ ਨਾਹਰ ਜੀ, ਇਹਨਾਂ ਨੂੰ ਆਪਾਂ ਅੱਜ ਆਪਣਾ ਅਹੁਦਾ ਦਿੱਤਾ ਹੈ ਮੁੱਖ ਸਲਾਹਕਾਰ ਦਾ। ਮੈਂ ਇਹਨਾਂ ਤੋਂ ਆਸ ਤੇ ਵਿਸ਼ਵਾਸ ਕਰਦਾ ਹਾਂ ਕਿ ਇਹ ਪਰਮ ਪੂਜਯ ਪ੍ਰਭੂ ਰਤਨਾਕਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਚਾਰ ਕਰਨਗੇ ਤੇ ਆਪਣੇ ਤਨ ਮਨ ਨਾਲ ਜਿਹੜੀ ਸ੍ਰਿਸ਼ਟੀਕਰਤਾ ਦੀ ਸੇਵਾ ਕਰਨਗੇ ਤੇ ਸੰਸਥਾ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਨਗੇ। ਇੰਨੇ ਹੀ ਸ਼ਬਦਾਂ ਨਾਲ ਜੈ ਵਾਲਮੀਕੀ, ਜੈ ਭੀਮ,
ਹਰ ਹਰ ਵਾਲਮੀਕੀ, ਜੈ ਭਾਰਤ।